ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਪਿਛਲੇ ਚਾਰ ਹਫ਼ਤੇ ਤੋਂ Goal for Life football league ਜੋ ਹੈ ਉਹ ਆਰਗੇਨਾਈਜ਼ ਕੀਤੀ ਗਈ ਸੀ। ਇਸ 'ਚ ਸੋਲਾਂ ਟੀਮਾਂ ਨੇ ਪੂਰੇ ਡਿਸਟ੍ਰਿਕਟ ਦੇ ਵੱਖ-ਵੱਖ ਵੈਨਿਊਜ਼ ਤੇ ਪਾਰਟਿਸਿਪੇਟ ਕੀਤਾ, ਤਾਂ ਅੱਜ ਇਸ ਦਾ ਜੋ ਹੈ ਫਾਈਨਲ ਮੈਚ ਜੋ ਹੈ ਰੱਖਾ ਗਿਆ ਸੀਗਾ। ਤੇ ਇਸ ਇਵੈਂਟ ਤੇ ਲਗਭਗ ਇੱਕ ਲੱਖ ਯੂਥ ਨੂੰ ਟਾਰਗੇਟ ਕੀਤਾ ਗਿਆ ਕਿ ਉਹਨਾਂ ਨੂੰ ਡਰੱਗ ਦੇ ਬਾਰੇ ਅਵੇਅਰਨੈਸ ਹੋਵੇ, ਡਰੱਗ ਇਸ਼ੂ ਦੇ ਬਾਰੇ ਉਹਨਾਂ ਨੂੰ ਪਤਾ ਹੋਵੇ। ਤਾਂ ਯੂਥ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਦੀ, ਓਵਰਆਲ ਅਵੇਅਰਨੈਸ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅਸੀਂ ਇਹ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜੋ ਨਸ਼ੇ ਦੇ ਖਿਲਾਫ ਮਲਟੀ ਪ੍ਰੋਂਗ ਸਟ੍ਰੈਟਜੀ ਅਪਣਾਉਂਦੇ ਹੋਏ ਅਵੇਅਰਨੈਸ ਦੇ ਨਾਲ ਨਾਲ ਪੂਰਾ ਇਹਨਾਂ ਨੂੰ ਸਪੋਰਟਸ ਦੇ ਇੱਕ ਇਵੈਂਟਸ ਕਰਾਏ ਜਾ ਰਹੇ ਨੇ ਤਾਂ ਕਿ ਯੂਥ ਦੀ ਜੋ ਹੈਗੀ ਐਨਰਜੀ ਚੈਨਲਾਈਜ਼ ਕੀਤੀ ਜਾ ਸਕੇ, ਉਹ ਇੱਕ ਪ੍ਰੋਐਕਟਿਵ ਹੋ ਕੇ ਸਪੋਰਟਸ ਇਵੈਂਟਸ ਤੇ ਪਾਰਟਿਸਿਪੇਟ ਕਰਨ। ਤੇ ਪਿਛਲੇ ਇੱਕ ਮਹੀਨੇ 'ਚ ਡਿਸਟ੍ਰਿਕਟ ਪੁਲਿਸ ਨੇ ਕਾਫੀ 'ਚ ਮਿਹਨਤ ਵੀ ਕੀਤੀ ਹੈਗੀ। I would like to commend my officers, my team also. ਤੇ ਇਸ ਦੇ ਨਾਲ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਡੀਸੀ ਸਾਹਿਬ ਵੱਲੋਂ ਵੀ ਕਾਫੀ ਇਸ 'ਚ ਸਪੋਰਟ ਰਹੀ ਹੈਗੀ ਹੈ। Thank you.
Soccer tournament Goal for Life police police department ਨੇ ਨਵਾਂ ਸ਼ਹਿਰ 'ਚ ਕੀਤਾ ਹੈ। ਇਹ ਬਹੁਤ ਕਮੈਂਡੇਬਲ ਚੀਜ਼ ਹੈ ਕਿਉਂਕਿ ਜਿੰਨਾ ਵੀ ਯੂਥ ਨਵਾਂ ਸ਼ਹਿਰ ਦਾ ਹੈ, ਇਹਨਾਂ ਨੇ ਇੱਕ ਥਾਂ ਤੇ ਲੈ ਆਂਦਾ ਇਨ ਅ ਕੰਪੀਟੀਟਿਵ ਮੋਡ। ਇਹਦੇ ਵਿੱਚ ਜਦੋਂ ਇਹੋ ਜਿਹੀਆਂ ਕੰਪੀਟੀਸ਼ਨਸ ਹੁੰਦੀਆਂ, ਨਸ਼ੇ ਤੋਂ ਬੱਚੇ ਦੂਰ ਜਾਂਦੇ ਹੈ, ਹੋਰ ਬਦਮਾਸ਼ੀਆਂ ਤੋਂ ਦੂਰ ਜਾਂਦੇ ਆ, ਆਪਣਾ ਜਿਹੜਾ ਮਾਈਂਡ ਹੈ ਉਹਨੂੰ ਚੈਨਲਾਈਜ਼ ਕਰ ਲੈਂਦੇ ਆ for a constructive use, and I ਮੈਂ ਇਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਇਹੋ ਜਿਹੇ ਵਧੀਆ ਸਟੈਪ ਵਾਸਤੇ, ਐਂਡ ਅਸੀਂ ਇਹੋ ਜਿਹਾ ਕਰਦੇ ਹੀ ਰਿਹਾ ਕਰਾਂਗੇ।
ਹੈਲੋ।